ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ ਚ ਹੋਣ। ਤੇ ਲੈ ਮਿੱਤਰੋ, ਅੱਜ ਡੀਵਰਮਿੰਗ ਕਰਨ ਲੱਗਿਆ ਨਵੇਂ ਬੱਚਿਆਂ ਦੀ, ਜਿਹੜੇ ਬੱਚੇ ਹੁਣ ਆਪਾਂ ਕੱਢਣੇ ਆ, ਠੀਕ ਹੈ। ਡੀਵਰਮਿੰਗ ਕਰਾਂਗੇ ਬਾਈ ਆਪਾਂ ਈਜੀ ਬਿੱਟ ਨਾਲ, ਠੀਕ ਹੈ। ਆਪਾਂ ਪੰਤਾਲੀ ਕਬੂਤਰਾਂ ਦਾ ਹਨਾ ਪਾਣੀ ਪਾਇਆ ਤੇ ਇਹਦੇ 'ਚ ਬਈ ਆਪਾਂ ਸ਼ੱਕਰ ਤੇ ਖੰਡ ਪਾਈ ਆ ਬਈ। ਤੇ ਹੁਣ ਲਾਉ ਕਰਦੇ ਹਾਂ ਆਪਾਂ ਸਾਰਿਆਂ ਦੀ ਡੀਵਰਮਿੰਗ। ਚਲੋ ਡੀਵਰਮਿੰਗ ਤਾਂ ਤੁਹਾਨੂੰ ਕੀ ਦਿਖਾਉਣਾ, ਸਾਰੇ ਭਰਾਵਾਂ ਨੂੰ ਪਤਾ ਹੀ ਹੈ। ਵੀਹ ਵੀਹ ਐਮ ਐਲ ਦੇ ਪਾਣੀ ਦੇ ਹਿਸਾਬ ਨਾਲ ਬਈ ਪਾਣੀ ਪਾ ਲਿਆ ਕਰੋ, ਠੀਕ ਹੈ। ਪਾਣੀ ਪਾ ਕੇ ਪਹਿਲਾਂ ਥੋੜ੍ਹਾ ਜਿਹਾ ਪਾਣੀ ਲੈ ਲਿਆ ਕਰੋ, ਉਹਦੇ 'ਚ ਖੰਡ ਤੇ ਜਾਂ ਇਹ ਸ਼ੱਕਰ ਜੋ ਪਾਉਣਾ ਹੈ ਨਾ ਪਾ ਕੇ ਕਬੂਤਰਾਂ ਦੇ ਹਿਸਾਬ ਨਾਲ ਉਹਨੂੰ ਫੁੱਲ ਚੰਗੀ ਤਰ੍ਹਾਂ ਪਾਣੀ ਨੂੰ ਗਰਮ ਕਰ ਲਿਆ ਕਰੋ। ਗਰਮ ਕਰਕੇ ਉਹਦੇ ਬਾਅਦ ਗੋਲੀ ਕੁੱਟ ਕੇ ਵਿੱਚ ਸਿੱਟ ਕੇ ਬਈ ਉਹਨੂੰ ਚੰਗੀ ਤਰ੍ਹਾਂ ਘੋਲੀ ਚੱਲੋ। ਗੋਲੀ ਜਮਾਂ ਐਨ ਵਧੀਆ ਘੁਲ ਜਾਂਦੀ ਹੈ ਬਈ, ਨਹੀਂ ਤਾਂ ਬਈ ਕਈ ਵਾਰੀ ਵਿੱਚ ਵੱਧ ਘੱਟ ਵਗ ਜਾਂਦੀ ਹੈ, ਕਬੂਤਰਾਂ ਦੇ ਨੁਕਸਾਨ ਕਰਦੀ ਹੈ। ਵੀਹ ਵੀਹ ਐਮ ਐਲ ਸਾਰਿਆਂ ਨੂੰ ਦੇ ਕੇ ਧੁੱਪੇ ਪਾਓ ਬਈ ਘੰਟਾ ਘੰਟਾ, ਠੀਕ ਆ। ਉਦੋਂ ਬਾਅਦ ਜਦੋਂ ਪਾਣੀ ਖਿੱਚਿਆ ਨਾ, ਉੱਤੋਂ ਦੀ ਹੋਰ ਦਸ ਦਸ ਐਮ ਐਲ ਪਾਣੀ ਦੇ ਕੇ ਉਹ ਖਿਚਾ ਕੇ ਉਦੋਂ ਬਾਅਦ ਬਈ ਹਲਕਾ ਦਾਣਾ ਹੀ ਪਾਉਣਾ, ਚਾਹੇ ਇਕੱਲੀ ਕਣਕ ਭਿਉਂ ਕੇ ਪਾ ਦਿਓ ਤੇ ਚਾਹੇ ਜੇ ਰੋਟੀਆਂ ਹੈਗੀਆਂ ਤਾਂ ਰੋਟੀਆਂ ਭੋਰ ਕੇ ਪਾ ਦਿਓ, ਠੀਕ ਹੈ। ਤੇ ਆਜੋ ਆਪਾਂ, ਮੈਂ ਕਰਦਾ ਡੀਵਰਮਿੰਗ ਤੇ ਇੱਕ ਤੁਹਾਨੂੰ ਦਿਖਾਉਣਾ ਅੱਜ ਜਾਨਵਰ ਸੇਲ ਵਾਲੇ, ਠੀਕ ਹੈ। ਜਿਹੜੇ ਜਾਨਵਰ ਆਪਾਂ ਸੇਲ ਕਰਨੀ ਆ, ਵੱਡੀਆਂ ਜੋੜੀਆਂ ਨੇ ਲੱਗੀਆਂ ਹੋਈਆਂ ਨੇ, ਮੇਨ ਜੋੜੀਆਂ ਨੇ ਬਈ, ਰਿਜ਼ਲਟਡ ਜੋੜੀਆਂ ਨੇ, ਠੀਕ ਆ। ਸੌ ਪਰਸੈਂਟ ਰਿਜ਼ਲਟ ਲਿਆ ਆਪਾਂ, ਕੁਛ ਮਜਬੂਰੀ ਕਰਕੇ ਚਲੋ ਸੇਲ ਕਰਨੀਆਂ ਪੈ ਰਹੀਆਂ। ਇੱਕ ਤਾਂ ਆਪਾਂ ਖੁੱਡੇ ਹੋਰ ਪਾਉਣੇ ਆ, ਕਿਉਂਕਿ ਪਰਸੋਂ ਆਪਣੇ ਸੱਪ ਵੜ ਗਿਆ ਸੀ ਬਈ, ਨੁਕਸਾਨ ਬਹੁਤ ਕਰ ਗਿਆ ਹਨਾ। ਛੋਟੇ ਬੱਚੇ ਸੀ ਉਹ ਖਾ ਗਿਆ, ਬੱਚੇ ਮਾਰ ਗਿਆ, ਦੋ ਤਿੰਨ ਵੱਡੇ ਕਬੂਤਰ ਮਾਰ ਗਿਆ ਹਨਾ, ਆਂਡੇ ਉਂਡੇ ਪੀ ਗਿਆ ਸਾਰੇ। ਤਾਂ ਕਰਕੇ ਹੁਣ ਆਪਾਂ ਖੁੱਡੇ ਬਈ ਚੇਂਜ ਕਰਕੇ ਉੱਪਰ ਪਾਉਣੇ ਆ ਕੋਠੇ ਤੇ। ਸੋ ਇਹਦੇ ਕਰਕੇ ਆਪਾਂ ਕੋਲ ਜੋੜੀਆਂ ਸੇਲ ਨੇ, ਜਿੰਨੇ ਕਬੂਤਰ ਸੇਲ ਨੇ ਸਾਰੇ ਤੁਹਾਨੂੰ ਮੈਂ ਦਿਖਾਉਣਾ ਬਈ ਕੱਲਾ ਕੱਲਾ ਕਰਕੇ। ਜਿਹੜੇ ਭਰਾ ਨੇ ਲੈਣੇ ਹੋਏ, ਆਪਣਾ ਇੰਸਟਾਗ੍ਰਾਮ I D ਆ ਮਰ ਜਾਣਾ ਗਿੱਲ, ਉਹ 'ਤੇ ਆਪਣੇ ਨਾਲ ਮੈਸੇਜ 'ਚ ਗੱਲ ਕਰ ਸਕਦਾ। ਹੱਥ ਜੋੜ ਕੇ ਬੇਨਤੀ ਆ, ਗੱਲ ਉਹੀ ਕਰਿਓ ਜਿਹੜੇ ਨੇ ਜਾਨਵਰ ਲੈਣੇ ਹੋਣ, ਸਵਾਦ ਵਾਲੇ ਦੂਰ ਹੀ ਰਹੋ ਭਰਾ ਬਣ ਕੇ, ਠੀਕ ਆ। ਤੇ ਪੰਜ ਸੱਤ ਸੌ ਵਾਲੇ ਵੀ ਦੂਰ ਹੀ ਰਹੋ ਬਾਈ, ਕਿਉਂਕਿ ਮਿਹਨਤ ਬਹੁਤ ਹੁੰਦੀ ਆ ਬਾਈ, ਨੌ ਸਾਲਾਂ ਦੀ ਮਿਹਨਤ ਆ। ਰਿਜ਼ਲਟਡ ਕਬੂਤਰ ਨੇ ਸਾਰੇ, ਵੱਡੀਆਂ ਮੇਨ ਜੋੜੀਆਂ ਜਿਹੜੀਆਂ ਆਪਾਂ ਸੇਲ ਕਰਨੀਆਂ, ਉਹ ਪੁਰਾਣੇ ਕਬੂਤਰ ਹੀ ਨੇ ਵੱਡੇ ਆਪਣੇ, ਜਿਨ੍ਹਾਂ ਦੇ ਆਪਾਂ ਬੱਚੇ ਉਡਾਏ ਨੇ, ਠੀਕ ਆ। ਤੇ ਆ ਜਾਓ। ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ ਚ ਹੋਣ। ਲੈ ਮਿੱਤਰੋ, ਆਹ ਪਹਿਲਾ ਕਬੂਤਰ ਆ ਬਾਈ, ਸਰੋਂ ਫੁੱਲੀਆਂ ਅੱਖਾਂ ਦਾ, ਚੌੜੇ ਸਿਰ ਦਾ, ਠੀਕ ਆ। ਆਹ ਇਹਦੇ ਪਰ ਨੇ, ਕਿਉਂਕਿ ਬਈ ਖੋਲ ਕੇ ਦਿਖਾ ਨਹੀਂ ਸਕਦਾ, ਕਾਪੀਰਾਈਟ ਆ ਜਾਂਦਾ। ਪਹਿਲਾਂ ਵੀਡੀਓ ਬਣਾਈ ਸੀ ਬਈ, ਕਾਪੀਰਾਈਟ ਆ ਗਿਆ ਸੀ। ਆਹ ਇਹਦੇ ਪੰਜੇ ਨੇ, ਠੀਕ ਆ। ਆਹ ਕਬੂਤਰ ਆ ਬਾਈ, ਹੁਣ ਦਿਖਾਉਣਾ ਕਬੂਤਰੀ। ਤੇ ਲੈ ਮਿੱਤਰੋ, ਆਹ ਹੈ ਕਬੂਤਰੀ ਬਈ, ਖੱਟੀਆਂ ਅੱਖਾਂ ਦੀ ਆ, ਲਾਲ ਛਿੱਟਾਂ ਦੀ, ਠੀਕ ਹੈ। ਆਹ ਛੋਟਾ ਜਿਹਾ ਇਹਦਾ ਕੱਦ ਹੈ। ਆਹ ਇਹਦੇ ਪਰ ਨੇ, ਪਰਾਂ ਤੋਂ ਕੈਂਚੀ ਆ ਬਈ, ਕੈਂਚੀ ਆਪਾਂ ਦਿਖਾ ਨਹੀਂ ਸਕਦੇ। ਆਹ ਇਹਦੇ ਪੰਜੇ ਨੇ ਤੇ ਠੱਲ ਨੰਬਰ ਬਈ ਇਹਦਾ ਤੀਹ ਹੈ, ਠੀਕ ਹੈ। ਘਰ ਦੀ ਮੈਂ ਇਹਦੇ ਠੱਲ ਪਾਈ ਆ, ਵੱਡੀ ਕਬੂਤਰੀ ਆ। ਬੱਚੇ ਪੂਰੇ ਚੰਗੇ ਉਡਾਉਂਦੇ ਆ ਬਈ ਜੋੜੀ ਦੀ ਜੋੜੀ। ਹੁਣ ਤੁਹਾਨੂੰ ਜੋੜੀ ਦਿਖਾਉਣਾ। ਆਹ ਹੈ ਜੋੜੀ ਮਿੱਤਰੋ, ਕਰੋ ਚੈੱਕ। ਪਹਿਲੀ ਜੋੜੀ ਆਹ, ਹੁਣ ਦੂਜੀ ਜੋੜੀ ਦਿਖਾਉਣੇ ਆ ਵੀਰੇ। ਤੇ ਲੈ ਮਿੱਤਰੋ, ਦੂਜੀ ਕਬੂਤਰੀ ਆਹ ਹੈ, ਟੀਰੀ ਹੈ, ਦੋਵਾਂ ਪਾਸੇ ਟੀਰ ਪਾਉਂਦੀ ਆ ਬਾਈ, ਠੀਕ ਹੈ। ਚਿੱਟਾ ਚੰਦ ਬਣਦਾ। ਆਹ ਇਹਦੇ ਪਰ ਨੇ, ਪਰਾਂ ਤੋਂ ਕੈਂਚੀ ਆ, ਬਾਹਰ ਛੱਡਦੇ ਆ ਤਾਂ ਕਰਕੇ ਕੈਂਚੀ ਲਾਉਣੀ ਪੈਂਦੀ ਆ ਬਾਈ। ਆਹ ਇਹਦੇ ਪੰਜੇ ਨੇ ਬਈ, ਮੋਜੀ ਪੱਠੀ ਆ, ਠੀਕ ਆ। ਮੋਜੀ ਕਬੂਤਰੀ ਆ ਬਈ, ਬੱਚੇ ਵੀ ਮੋਜੇ ਕੱਢਦੀ ਆ। ਉਹ ਨਹੀਂ ਡਗਾਤਾ ਸੀ ਪਤੰਦਰੋ। ਲੈ ਮਿੱਤਰੋ, ਆਹ ਹੈ ਦੂਜਾ ਕਬੂਤਰ, ਰੱਤਾ ਖੱਟੀਆਂ ਅੱਖਾਂ ਦਾ, ਠੀਕ ਆ। ਖੱਟੀਆਂ ਅੱਖਾਂ ਦਾ ਕਬੂਤਰ ਆ। ਆਹ ਇਹਦੇ ਪਰ ਨੇ ਤੇ ਆਹ ਇਹਦੇ ਪੰਜੇ ਨੇ ਬਈ ਲਾਲ, ਠੀਕ ਆ। ਹੁਣ ਤੁਹਾਨੂੰ ਦਿਖਾਉਣਾ ਜੋੜੀ ਦੀ ਜੋੜੀ। ਆਹ ਜੋੜੀ ਆ ਮਿੱਤਰੋ ਦੂਜੀ ਬਈ। ਹਾਂਜੀ, ਤੇ ਲੈ ਮਿੱਤਰੋ, ਹੁਣ ਦਿਖਾਉਣੇ ਆਪਾਂ ਤੁਹਾਨੂੰ ਅਗਲੀ ਜੋੜੀ, ਠੀਕ ਆ। ਆਹ ਵੀਰੇ ਕਮੜਲਾ ਕਬੂਤਰ ਖੱਟੀ ਕਾਲੀ ਦਾ, ਠੀਕ ਆ। ਪੂਰੇ ਲੋ ਵਾਲਾ ਕਬੂਤਰ ਆ ਬਈ, ਗਰੰਟੀ ਹੈ ਇਹਦੀ। ਬੱਚੇ ਇੰਨੇ ਚੰਗੇ ਉੱਡੇ ਨੇ, ਮੈਂ ਕਹਿਣਾ ਹੱਦ ਹੀ ਕੋਈ ਨਹੀਂ, ਤੇ ਇਦੂ ਉੱਤੇ ਕੋਈ ਕਬੂਤਰ ਨਹੀਂ ਹੋਣਾ ਬਾਈ। ਇੰਨਾ ਚੰਗਾ ਪੁਰਾਣਾ ਕਬੂਤਰ ਆਪਣਾ, ਬਹੁਤ ਬੱਚੇ ਉਡਾਏ ਨੇ ਬਈ ਇਹਦੇ ਆਪਾਂ। ਇਹਦੀ ਆਪਾਂ ਪੱਠੀ ਵੀ ਛੱਡੀ ਸੀ, ਛੇ ਵਜੇ ਬੈਠੀ ਸੀ ਬਾਜੀ 'ਚ, ਠੀਕ ਆ। ਆਹ ਇੱਕ ਮੜਲਾ ਕਬੂਤਰ ਮਿੱਤਰੋ, ਕੱਦ ਕਾਠ ਦਾ ਪੂਰਾ, ਠੀਕ ਆ, ਚੈੱਕ ਕਰ ਲਓ। ਤੇ ਹੁਣ ਅੱਗੇ ਦਿਖਾਉਣਾ ਕਬੂਤਰੀ। ਥੋੜ੍ਹੀ ਜਿਹੀ ਨਾ ਵੀਡੀਓ 'ਚ ਥੋੜ੍ਹਾ ਜਿਹਾ ਫਾਲਟ ਪੈ ਗਿਆ ਸੀ ਆਵਾਜ਼ 'ਚ, ਤਾਂ ਕਰਕੇ। ਆਹ ਬਈ ਸ਼ਾਹ ਅੱਖੀ ਕਬੂਤਰੀ ਆਪਣੀ, ਇਹ ਆਪਾਂ ਘਰੇ ਵੀ ਉਡਾਈ ਆ, ਬਹੁਤ ਚੰਗੀ ਉੱਡਦੀ ਆ, ਨਜਾਇਜ਼ ਹੀ ਬਾਈ, ਜਮਾਂ ਨਹੀਂ ਜਾਂਦੀ। ਪਹਿਲਾਂ ਕਿਤੇ ਲੱਗੀ ਹੋਈ ਸੀ ਇਹ, ਠੀਕ ਆ, ਉੱਥੋਂ ਆਪਾਂ ਲਿਆਂਦੀ ਬਈ, ਲਿਆਉਂਦੇ ਸਾਰ ਘਰੇ ਛੱਡੀ ਇਹ, ਤਿੰਨ ਦਿਨਾਂ ਬਾਅਦ ਸਿੱਧੀ ਘਰੇ ਉਸੇ ਢਾਂਗੇ 'ਤੇ ਆਈ ਬਈ। ਐਂ ਮਰ ਗਈ ਸੀ ਬਾਹਰ, ਪਰ ਇਹ ਨਹੀਂ ਹੈਗਾ ਕਿਸੇ ਹੋਰ ਦੇ ਜਾ ਕੇ ਚੜ੍ਹ ਗਈ ਹੋਣੀ। ਮੀਰਾ ਆਪ ਕਬੂਤਰੀ ਆ ਬਈ, ਇਸ ਕਬੂਤਰ ਨਾਲ ਤਾਂ ਪਾਈ ਇਹਦੇ ਬੱਚੇ ਬਾਹਲੇ ਜ਼ਿਆਦਾ ਨਜਾਇਜ਼ ਉਡਾਵੇ ਨੇ ਕਮੜਲੇ ਦੇ, ਠੀਕ ਆ। ਤੇ ਇਹਨਾਂ ਦੇ ਸੌ ਪਰਸੈਂਟ ਬੱਚੇ ਰਿਜ਼ਲਟ ਵੀ ਦੇਣਗੇ ਤੇ ਸਿਰਾ ਲਾਉਣਗੇ ਬਾਜ਼ੀਆਂ 'ਚ ਬਈ, ਗਰੰਟੀ ਹੈ। ਤੇ ਆਹ ਹੁਣ ਆਪਾਂ ਦਿਖਾਉਣੇ ਤੁਹਾਨੂੰ ਅੱਗੇ, ਕਰੋ ਚੈੱਕ।
ਲਾਲ ਛਿੱਟਾਂ ਵਾਲਾ ਆ ਇਹਦੇ ਪੈਰ ਨੇ, ਕੱਦ ਕਾਠ ਦਾ ਇਹ ਵੀ ਫੁੱਲ ਆ ਬਾਈ, ਬਾਜੀ ਜਿੱਤਿਆ ਹੋਇਆ, ਠੀਕ ਆ। ਪੁਰਾਣਾ ਕਬੂਤਰ ਆ ਆਪਣੇ ਕੋਲੇ। ਤੇ ਆਹ ਆਪਣੀ ਸ਼ਾਹਖੀ ਕਬੂਤਰੀ ਬਈ, ਇਹ ਦੋ ਬਾਜ਼ੀਆਂ ਛੱਡੀ ਸੀ, ਇੱਕ ਬਾਜੀ ਇਹ ਜਿੱਤੀ ਸੀ, ਦੂਜੀ ਬਾਜੀ ਬਈ ਇਹ ਪਿੰਡ ਹੀ ਬਹੁਤ ਛੋਟਾ ਸੀ ਤੇ ਸਾਰੇ ਕਬੂਤਰ ਉੱਥੇ ਬਈ ਚਾਰ ਪੰਜ ਕਬੂਤਰ ਉੱਥੇ ਬਹਿ ਕੇ ਹਰੇ ਸੀ। ਬਾਕੀ ਬਈ ਅੱਸੀ ਕਬੂਤਰਾਂ ਦੇ ਵਿੱਚੋਂ ਸਾਰੇ ਕਬੂਤਰ ਭੱਜ ਕੇ ਹਰੇ ਸੀ, ਨਾਲ ਦੇ ਪਿੰਡ ਆ ਕੇ ਖੜ ਗਈ ਸੀ। ਛੇ ਵਜੇ ਉੱਥੇ ਬਾਜੀ ਸਾਂਝੀ ਹੋਈ ਆ ਵੀ ਪੰਜ ਕਬੂਤਰਾਂ 'ਚ, ਤੇ ਛੇ ਵਜੇ ਬਿਠਾ ਕੇ ਲਿਆਏ ਆਪਾਂ ਇਹ। ਤੇ ਪਹਿਲੀ ਬਾਜੀ ਇਹ ਵਧੀ ਸੀ ਬਈ, ਸੱਤ ਦਾ ਟਾਈਮ ਕੀਤਾ ਸੀ ਇਹਨੇ, ਠੀਕ ਆ। ਇਹ ਕਬੂਤਰੀ ਹੁਣ ਇਹਦੇ ਨਾਲ ਆਈ ਹੋਈ ਆ, ਇਹ ਜੋੜਾ ਬਈ ਕਮੰਡਲਾ ਕਬੂਤਰ ਆ, ਸ਼ਾਹਖੀ ਕਬੂਤਰੀ ਆ, ਠੀਕ ਆ ਮਿੱਤਰੋ। ਹੁਣ ਦਿਖਾਉਣੇ ਆ ਤੇ ਲੈ ਮਿੱਤਰੋ, ਆਹ ਆਪਣਾ ਕਾਲਸਰਾ ਕਬੂਤਰ, ਇਹ ਪੁੰਨੂ ਟਹਿਲੇ ਵਾਲੇ ਮਿੱਸੇ ਕਬੂਤਰ ਆ ਬਾਈ। ਕਾਲਸਰਾ ਖੱਟੀਆਂ ਅੱਖਾਂ ਦਾ, ਬੰਦ ਮੋਜ ਦਾ, ਠੀਕ ਆ। ਕੱਦ ਕਾਠ ਦਾ ਪੂਰਾ ਤੇ ਬਹੁਤ ਜ਼ਿਆਦਾ ਨਜਾਇਜ਼ ਬੱਚੇ ਬਾਹਲੇ ਜ਼ਿਆਦਾ ਡਾਵੇ ਆ ਬਈ। ਜੇ ਕਿਸੇ ਨੂੰ ਘਰ ਦੀਆਂ ਬਾਜ਼ੀਆਂ ਵਾਸਤੇ ਚਾਹੀਦੇ ਆ, ਠੀਕ ਆ ਬਾਈ, ਦੇਣੀ ਚ ਪਾਉਂਦੇ ਇਹਦੇ ਬੱਚੇ ਬਈ, ਬਹੁਤ ਨਜਾਇਜ਼ ਚੰਗਾ ਕਬੂਤਰ ਆ। ਤੇ ਇਹਦੇ ਨਾਲ ਜਿਹੜੀ ਕਬੂਤਰੀ ਆ ਉਹ ਦਿਖਾਉਣੇ ਆ ਹੁਣ ਤੁਹਾਨੂੰ। ਆਹ ਬਈ ਆਪਣੀ ਲਾਲ ਸਰੀ ਕਬੂਤਰੀ ਚਿੱਟੀਆਂ ਅੱਖਾਂ ਦੀ, ਠੀਕ ਆ। ਇਹ ਪੁਰਾਣਾ ਬਾਦਲ ਵਾਲਾ ਬਲੱਡ ਆ, ਠੀਕ ਆ। ਇਹ ਬਈ ਪਹਿਲਾਂ ਆਪਣੀ ਕਮਾਂਡ ਦਾ ਕਬੂਤਰ ਜਿਹੜਾ ਪਹਿਲਾਂ ਦਿਖਾਇਆ ਖੱਟੀ ਕਾਲੀ ਦਾ ਪਹਿਲ ਪਹਿਲ ਚ, ਉਹਦੇ ਨਾਲ ਲੱਗੀ ਹੋਈ ਸੀ ਬਈ। ਘਰੇ ਬੱਚੇ ਦੇਣੀ ਛਪਾਉਂਦੇ ਸੀ ਇਹਨਾਂ ਦੇ, ਥੋੜ੍ਹੇ ਜ਼ਿਆਦਾ ਡਾਵੇ ਹੋ ਗਏ ਸੀ ਤਾਂ ਬਈ ਉਹਦੇ ਨਾਲ ਬਦਲ ਕੇ ਆਹ ਕਾਲ ਸਿਰੇ ਨਾਲ ਲਾਈ ਆ, ਠੀਕ ਆ। ਤੇ ਇੰਨੇ ਸੌ ਪਰਸੈਂਟ ਗਾਰੰਟੀ ਆ ਬਈ, ਬਾਹਲੇ ਜ਼ਿਆਦਾ ਨਜਾਇਜ਼ ਬੱਚੇ ਉੱਡਣਗੇ ਇਹਦੇ। ਆਹ ਕਬੂਤਰੀ ਦਾ ਜਿਹਦੇ ਮਰਜ਼ੀ ਨਾਲ ਜੇ ਬੰਦਾ ਲਾ ਲੇ ਲਿਜਾ ਕੇ, ਉਹਦੇ ਹੀ ਬੱਚੇ ਉੱਡਣਗੇ ਉੱਡਣਗੇ, ਇੰਨੀ ਚੰਗੀ ਕਬੂਤਰੀ ਆ ਬਈ। ਇੱਕ ਆਪਣੀ ਇਹ ਜੋੜੀ ਆ। ਆਹ ਨੇ ਆਪਣੇ ਸਾਰੇ ਬੱਚੇ ਮਿੱਤਰੋ, ਠੀਕ ਆ। ਸੌਰੀ, ਥੋੜ੍ਹੀ ਜਿਹੀ ਨਾ ਮੇਰੀ ਵੀਡੀਓ ਖਰਾਬ ਹੋ ਗਈ ਸੀ ਬਈ, ਤੇ ਥੋੜ੍ਹਾ ਜ਼ਿਆਦਾ ਗਰਮ ਹੋ ਗਿਆ ਸੀਗਾ ਫੋਨ, ਇਹਦੇ ਕਰਕੇ ਪਹਿਲਾਂ ਥੋੜ੍ਹੀ ਖਰਾਬ ਹੋ ਗਈ। ਤੇ ਆਹ ਨੇ ਬੱਚੇ ਬਈ, ਦੇਖ ਲਓ। ਜਿਹੜਾ ਵਿੱਚ ਕਾਲਾ ਬੱਚਾ ਬੈਠਾ ਇਹ ਆਪਣੇ ਗੋਲਿਆਂ ਦਾ, ਗੋਲੇ ਦਾ ਭਰਾ ਹੈ ਬਈ, ਕਾਲੇ ਦਾ ਜਿਹੜਾ ਦੂਸਰ ਛੱਡਿਆ ਸੀਗਾ, ਵੱਡੀ ਮੇਨ ਜੋੜੀ ਦਾ ਬੱਚਾ। ਤੇ ਆਹ ਖੱਟੀਆਂ ਅੱਖਾਂ ਦਾ ਲਾਲ ਸਰਾ ਮੋਜਾ, ਇਹ ਆਪਣੇ ਮੋਜਿਆਂ ਦਾ, ਠੀਕ ਹੈ। ਤੇ ਆਹ ਬੱਚਾ ਆਪਣਾ ਟੀਰਾ ਵੱਡੀ ਬਾਈ ਮਿੱਕੀ ਵਾਲੀ ਕਬੂਤਰੀ ਦੇ ਫਰਿੱਜ ਵਾਲਾ ਕਬੂਤਰ ਆਪਣਾ, ਉਹਦਾ ਬੱਚਾ, ਠੀਕ ਹੈ।
ਤੇ ਉਹ ਇੱਕ ਕਮਾਂਡ ਦਾ ਬੱਚਾ ਹੋਰ ਦਿਖਾਉਣਾ ਤੁਹਾਨੂੰ ਮੈਂ, ਠੀਕ ਆ। ਉਹ ਬੱਚਾ ਆਪਣੇ ਬਈ ਕਬੂਤਰ ਆਪਣੇ ਕੋਲੇ ਚਾਰ ਬਾਜ਼ੀਆਂ ਵਧਿਆ ਹੋਇਆ, ਉਹਦਾ ਪੱਠਾ ਬਈ ਕਮਾਂਡਲਾ ਚਿੱਟੀ ਕਾਲੀ ਦਾ, ਠੀਕ ਆ। ਆ ਦੂਸਰਾ ਵਾਲੀਆਂ ਬਾਜ਼ੀਆਂ ਛੱਡ ਲਓ, ਚਾਹੇ ਕਹਿਰ ਵਾਲੀਆਂ ਛੱਡ ਲਓ ਬਈ, ਫੁੱਲ ਨਜ਼ਾਰਾ ਦੇਊਗਾ। ਧੌਣ ਤੇ ਇਕੱਲੇ ਜੌਂ ਜੇ ਨੇ, ਚਿੱਟੀ ਕਾਲੀ ਅੱਖ ਦਾ, ਠੀਕ ਆ। ਪੂਰਾ ਪਰ ਤਿਆਰ ਹੈ, ਦੂਜੀ ਹਜੇ ਤੀਜੀ ਕਲੀ ਝਾੜੀ ਹੈ, ਠੀਕ ਹੈ। ਇੱਕ ਉਹ ਰੱਤਾ ਬੱਚਾ ਬੈਠਾ, ਉਹ ਆਪਣੇ ਬਈ ਵੱਡਾ ਕਬੂਤਰ ਆਪਣਾ ਮੇਨ ਬਲੱਡ ਆ ਜਿਹੜਾ ਅਮੀਰਾਂ ਨੇ ਜਿੱਤੀ ਸੀ, ਉਹਦਾ ਭਰਾ। ਤੇ ਆਪਾਂ ਨੂੰ ਦੂਸਰ ਤੇ ਕਬੂਤਰੀ ਜਿੱਤੀ ਸੀ ਬਾਈ ਪਰਮਿੰਦਰ ਨੇ ਦਿੱਤੀ ਲਾਲ ਚੀਨੀ, ਉਹਦਾ ਪੱਠਾ ਬਈ ਇਹ। ਇਹਦਾ ਪਹਿਲਾ ਬੱਚਾ ਆਪਾਂ ਭਰਾ ਆਪਾਂ ਘਰੇ ਉਡਾਇਆ, ਬਹੁਤ ਨਜਾਇਜ਼ ਚੰਗੇ ਉੱਡੇ ਨੇ, ਠੀਕ ਹੈ। ਤੇ ਇੱਕ ਆਹ ਕਾਲੇ ਦੇ ਪਿੱਛੇ ਬੈਠਾ ਜਿਹੜਾ ਆਹ ਕਾਲਾ ਚੀਨਾ ਜਿਹਾ, ਇਹ ਆਪਣੇ ਵੱਡੇ ਪੁੰਨੂ ਵਾਲੇ ਬਲੱਡ ਚੋਂ ਆ ਬਈ। ਇਹ ਇਹਦਾ ਭਰਾ ਘਰੇ ਮੇਰੇ ਕੋਲੇ ਉੱਡੀ ਜਾਂਦਾ ਬਈ, ਬਹੁਤ ਜ਼ਿਆਦਾ ਨਜਾਇਜ਼ ਉੱਡਦੇ ਨੇ ਬਈ। ਜ਼ੋਰ ਲਾ ਕੇ ਐਂ ਹਿਸਾਬ ਲਾ ਲਓ ਵੀ ਧੌਣ ਪਰ ਨਹੀਂ ਡਿੱਗਦੇ ਨੇ, ਪੈਰ ਨਹੀਂ ਲਾਉਂਦੇ ਜਦੋਂ ਖੁੱਲ੍ਹ ਜਾਣ ਬਈ ਇਹ, ਠੀਕ ਆ। ਆਹ ਛੇ ਬੱਚੇ ਨੇ ਬਈ, ਪੰਜ ਜੋੜੀਆਂ ਨੇ, ਸੇਲ ਨੇ। ਜਿਹੜੇ ਮੇਰੇ ਭਰਾ ਨੇ ਲੈਣੇ ਹੋਏ, ਆਪਣਾ ਇੰਸਟਾ I D ਉੱਤੇ ਚੱਲੀ ਜਾਂਦੀ ਆ, ਮਰ ਜਾਣਾ ਗਿੱਲ ਤੇ ਆਪਣੇ ਨਾਲ ਬਈ।